ਇੰਡੀਆ ਨੂੰ ਦਿੱਤਾ ਏ ਜਵਾਬ ਤੁੰਨ ਕੇ।
ਕਿ ਜਿਹੜਾ ਕੰਮ ਤੁਸੀਂ ਬੰਬਾਂ ਨਾਲ ਨਹੀਂ ਕਰ ਸਕੇ, ਹਿੰਦੁਸਤਾਨ ਦਾ ਤੁਸੀਂ ਬੰਬਾਂ ਨਾਲ ਨਹੀਂ ਕੁਝ ਵਿਗਾੜ ਸਕੇ, ਆ ਗਾਣਿਆਂ ਨਾਲ ਕੀ ਵਿਗਾੜ ਲੋਗੇ?
ਮਾਰਿਆ ਏ ਇਹਨਾਂ ਨੂੰ ਚੁਣ ਚੁਣ ਕੇ।
ਆਪਣੀ ਆਵਾਮ ਨੂੰ ਕੀ ਦੱਸ ਰਿਹਾ ਕਿ ਅਸੀਂ ਹਿੰਦੁਸਤਾਨ ਢਾਲਿਆ, ਅਸੀਂ ਹਿੰਦੁਸਤਾਨ ਦੀ ਫੌਜ ਢਾਲੀ, ਅਸੀਂ ਹਿੰਦੁਸਤਾਨ ਦੀ ਸਰਕਾਰ ਢਾਲੀ।
ਮੋਦੀ ਦੀ ਦਿੱਤੀ ਅਸੀਂ ਮੰਜੀ ਐਸੀ ਠੋਕ।
ਕਿ ਅਸੀਂ ਨਿਕੰਮੇ ਆ, ਅਸੀਂ ਮਹਾ ਲੋਕ ਆ ਪਾਕਿਸਤਾਨ ਵਾਲਿਓ, ਵੀ ਆਪ ਦੱਸਿਆ ਨਹੀਂ ਸਾਡੀ ਮਿਲਟਰੀ ਪਾਕਿਸਤਾਨ ਦੀ ਮਹਾ ਹੈ ਕਿ ਜਿਨ੍ਹਾਂ ਕੋਲੋਂ ਇੱਕ ਹਮਲਾ ਵੀ ਨਹੀਂ ਹੋਇਆ।
ਅਮਰੀਕਾ ਨੂੰ ਕਹਿੰਦਾ ਓਏ ਰੋਕ ਹੁਣ ਰੋਕ।
ਲੇਕਿਨ ਸੱਚ ਕੀ ਹੈ ਕਿ ਪਾਕਿਸਤਾਨ ਵਾਲਿਓ, ਤੁਹਾਡੀ ਇੰਡੀਆ ਨੇ ਧੱਜੀਆਂ ਉਡਾਤੀਆਂ, ਧੱਜੀਆਂ। ਸਾਡੀ ਸਰਕਾਰ ਨੇ, ਹਿੰਦੁਸਤਾਨ ਸਰਕਾਰ ਨੇ, ਸਾਡੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ। ਰਾਤੋਂ ਰਾਤ ਪਾਕਿਸਤਾਨ ਦੀਆਂ ਨੀਂਦਾਂ ਉਡਾਤੀਆਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਜੱਗ ਜ਼ਾਹਿਰ ਹੈ। ਪਾਕਿਸਤਾਨ ਦੇ ਅੰਦਰ ਜਿਹੜੇ ਆਤੰਕਵਾਦੀ ਗਤੀਵਿਧੀਆਂ ਕਰ ਰਹੇ ਸੀਗੇ ਤੇ ਉਹਦਾ ਮੂੰਹ ਤੋੜ ਜਵਾਬ ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਸੀ, ਜੋ ਕਿ ਪੂਰੀ ਦੁਨੀਆ ਇਸ ਗੱਲ ਤੋਂ ਵਾਕਿਫ ਹੈ। ਪਰ ਪਾਕਿਸਤਾਨ ਦੇ ਅੰਦਰ ਉਹਨਾਂ ਦੀ ਆਵਾਮ ਦੇ ਵਿੱਚ ਪਾਕਿਸਤਾਨ ਸਰਕਾਰ ਦੀ ਬੜੀ ਬੇਇੱਜ਼ਤੀ ਹੋ ਰਹੀ ਹੈ, ਗੱਲਾਂ ਕਈ ਤਰ੍ਹਾਂ ਦੀਆਂ ਹੋ ਰਹੀਆਂ ਨੇ, ਪਰ ਇੱਕ ਨਵੀਂ ਗੇਮ ਖੇਡੀ ਜਾ ਰਹੀ ਹੈ ਕਿ ਭਾਰਤ ਦੇ ਖਿਲਾਫ ਗੀਤ ਤਿਆਰ ਕਰਕੇ ਉਹਨਾਂ ਨੂੰ ਸਟੇਜਾਂ ਦੇ ਉੱਤੇ ਚਲਾਇਆ ਜਾ ਰਿਹਾ ਹੈ, ਫੰਕਸ਼ਨਾਂ ਦੇ ਉੱਤੇ ਚਲਾਇਆ ਜਾ ਰਿਹਾ ਹੈ, ਰੀਲਾਂ ਬਣਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਵੀ ਬਹੁਤ ਕੁਝ ਬੋਲਿਆ ਵੀ ਅਸੀਂ ਭਾਰਤ ਨੂੰ ਜਵਾਬ ਦਿੱਤਾ ਆ, ਮੂੰਹ ਤੋੜਵਾਂ ਜਵਾਬ ਦਿੱਤਾ ਜਾਂ ਇਸ ਤਰ੍ਹਾਂ ਦਾ ਕੁਝ। ਤੇ ਇਸ ਵੀਡੀਓਜ਼ ਨੂੰ ਲੈ ਕੇ, ਇਸ ਗਾਣਿਆਂ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਰੋਸ਼ ਪਾਇਆ ਜਾ ਰਿਹਾ ਆ ਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸੁਮਿਤ ਜਸੂਜਾ ਜੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਕੀ ਇਹ ਵੀਡੀਓ ਸੀਗੀਆਂ ਤੇ ਜਾਂ ਇਹਦੇ ਬਾਰੇ ਕੀ ਇਹ ਜਾਣਕਾਰੀ ਦੇਣਾ ਚਾਹੁੰਦੇ ਨੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਨੇ ਭਾਰਤ ਦੀ ਆਬਾਦੀ ਨੂੰ।
ਜੈ ਸ਼੍ਰੀ ਰਾਮ ਜੀ, ਜੈ ਮਾਂ ਕਾਲੀ। ਤੁਸੀਂ ਗੱਲ ਕੀਤੀ ਕਿ ਪਿਛਲੇ ਸਮੇਂ ਜੋ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਵੱਲੋਂ ਜੋ ਸਾਡੇ ਸਨਾਤਨੀ ਭਰਾਵਾਂ ਤੇ ਹਮਲਾ ਕੀਤਾ ਗਿਆ ਸੀਗਾ, ਉਹਨਾਂ ਨੂੰ ਜਾਨੋਂ ਮਾਰਿਆ ਗਿਆ ਸੀਗਾ ਔਰ ਜੋ ਉਹਨਾਂ ਦੀਆਂ ਔਰਤਾਂ ਸੀਗੀਆਂ, ਜੋ ਲੇਡੀਜ਼ ਸੀਗੀਆਂ, ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ। ਕੀ ਕਹਿ ਕੇ ਛੱਡਿਆ ਗਿਆ ਸੀਗਾ ਕਿ ਜਾ ਕੇ ਆਪਣੇ ਮੋਦੀ ਨੂੰ ਦੱਸ ਦਿਓ ਵੀ ਅਸੀਂ ਇਹਨਾਂ ਨੂੰ ਕਿਉਂ ਮਾਰਿਆ। ਇਹ ਗੱਲ ਕਹਿ ਕੇ ਉਹਨਾਂ ਨੂੰ ਉਹਨਾਂ ਦੀ ਜਾਨ ਬਖਸ਼ੀ ਗਈ ਸੀ। ਜਦੋਂ ਇਸ ਗੱਲ ਦਾ ਸਾਡੀ ਸੈਂਟਰ ਗੌਰਮੈਂਟ ਨੂੰ ਇਹ ਚੀਜ਼ ਦਾ ਪਤਾ ਲੱਗਿਆ, ਜਦੋਂ ਇਹ ਚੀਜ਼ ਉੱਠੀ ਕਿ ਪਹਿਲਗਾਮ ਦੇ ਵਿੱਚ ਇਸ ਤਰ੍ਹਾਂ ਛੱਬੀ ਤੋਂ ਅਠਾਈ ਹਿੰਦੂ ਮਾਰੇ ਗਏ ਆ, ਸਾਡੀ ਸਰਕਾਰ ਨੇ, ਹਿੰਦੁਸਤਾਨ ਸਰਕਾਰ ਨੇ, ਸਾਡੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ ਉਹਨਾਂ ਨੂੰ।
ਰਾਤੋਂ ਰਾਤ ਪਾਕਿਸਤਾਨ ਦੀਆਂ ਨੀਂਦਾਂ ਉਡਾਤੀਆਂ। ਲੇਕਿਨ ਉਹ ਚੀਜ਼ ਪਾਕਿਸਤਾਨ ਨੂੰ ਹਜਮ ਨਹੀਂ ਹੋਈ। ਝੁਕਿਆ ਤਾਂ ਸਹੀ, ਪੈਰਾਂ 'ਚ ਡਿੱਗਿਆ ਤਾਂ ਸਹੀ ਪਾਕਿਸਤਾਨ, ਲੇਕਿਨ ਆਪਣੀ ਆਵਾਮ ਨੂੰ ਕੀ ਦੱਸ ਰਿਹਾ ਕਿ ਅਸੀਂ ਹਿੰਦੁਸਤਾਨ ਢਾਲਿਆ, ਅਸੀਂ ਹਿੰਦੁਸਤਾਨ ਦੀ ਫੌਜ ਢਾਲੀ, ਅਸੀਂ ਹਿੰਦੁਸਤਾਨ ਦੀ ਸਰਕਾਰ ਢਾਲੀ। ਆਪਣੀ ਆਵਾਮ ਨੂੰ ਝੂਠ ਬੋਲ ਰਿਹਾ। ਜਿਹੜੇ ਉਹਨੇ ਡਰੋਨ ਛੱਡੇ ਨਾ, ਉਹ ਡਰੋਨ ਕੋਈ ਪਹੁੰਚੇ ਨਹੀਂ ਪੰਜਾਬ ਤੱਕ ਜਾਂ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਤੱਕ। ਉਹ ਸਾਡੀ ਫੌਜ ਨੇ ਉਹਦੇ ਉੱਥੋਂ ਹੀ ਮੋੜ ਕੇ ਉਹਨੂੰ ਵਾਪਸ ਤੋਰਤੇ। ਉਹ ਚੀਜ਼ਾਂ ਨਹੀਂ ਉਹ ਆਪਣੀ ਆਵਾਮ ਨੂੰ ਦੱਸ ਰਿਹਾ ਕਿ ਅਸੀਂ ਨਿਕੰਮੇ ਆ, ਅਸੀਂ ਮਹਾ ਲੋਕ ਆ ਪਾਕਿਸਤਾਨ ਵਾਲਿਓ। ਵੀ ਆਪ ਦੱਸਿਆ ਨਹੀਂ, ਸਾਡੀ ਮਿਲਟਰੀ ਪਾਕਿਸਤਾਨ ਦੀ ਮਹਾ ਹੈ ਕਿ ਜਿਨ੍ਹਾਂ ਕੋਲੋਂ ਇੱਕ ਹਮਲਾ ਵੀ ਨਹੀਂ ਹੋਇਆ, ਤੇ ਉਹ ਆਵਾਮ ਨੂੰ ਉੱਥੇ ਝੂਠ ਬੋਲ ਕੇ ਐਸਾ ਪ੍ਰਚਾਰ ਕੀਤਾ ਜਾ ਰਿਹਾ ਕਿ ਹਿੰਦੁਸਤਾਨ ਹਿੰਦੁਸਤਾਨ ਦੀ ਸਰਕਾਰ ਪਾਕਿਸਤਾਨ ਅੱਗੇ ਝੁਕ ਗਈ ਹੈ, ਸਾਡੀ ਫੌਜ ਪਾਕਿਸਤਾਨ ਅੱਗੇ ਝੁਕ ਗਈ ਹੈ। ਉੱਥੇ ਇੱਕ ਗੀਤ ਸੁਣਾਏ ਜਾ ਰਹੇ ਆ ਸਟੇਜਾਂ ਉੱਤੇ। ਕੀ ਕੀਤਾ ਜਾ ਰਿਹਾ? ਗੀਤ ਸੁਣਾਏ ਜਾ ਰਹੇ, ਉੱਥੇ ਰੀਲਾਂ ਬਣਦੀਆਂ ਪਈਆਂ। ਜਦੋਂ ਜੰਗ ਲੱਗੀ ਔਰ ਉਹ ਤਾਂ ਪਾਕਿਸਤਾਨ ਦੇ ਕੋਲੋਂ ਕੋਈ ਵੀ ਹਿੰਦੁਸਤਾਨ ਦੇ ਉੱਪਰ ਕੋਈ ਵੀ ਵਿਅਕਤੀ ਉੱਪਰ ਅਟੈਕ ਨਹੀਂ ਹੋ ਪਾਇਆ, ਕਿਉਂਕਿ ਸਾਡੀ ਮਿਲਟਰੀ ਐਡੀ ਤਾਕਤਵਰ ਸੀ। ਉਹਨਾਂ ਨੇ ਜਿੰਨੇ ਵੀ ਡਰੋਨ ਛੱਡੇ, ਉਹ ਸਭ ਡਰੋਨ ਸਾਡੀ ਇੰਡੀਆ ਆਰਮੀ ਨੇ ਵਾਪਸ ਮੋੜੇ,
ਜਾਂ ਧਵਸਤ ਕਰਤੇ,
ਖਤਮ ਕਰਤੇ ਜਾਂ ਵਾਪਸ ਮੋੜੇ। ਹੁਣ ਇਹ ਜਿਹੜੀ ਇਹ ਗਾਣਾ ਚੱਲ ਰਿਹਾ, ਕੀ ਇਹ ਪਹਿਲਗਾਮ ਤੇ ਗਾਣਾ ਚੱਲ ਰਿਹਾ ਕਿ ਅਸੀਂ ਠੋਕ ਠੋਕ ਮਾਰੇ? ਇਹ ਸਾਡੇ ਸਾਡੇ ਜ਼ਖਮਾਂ ਤੇ ਨੂਨ ਛਿੜਕਿਆ ਜਾ ਰਿਹਾ ਇਹ ਗਾਣੇ ਚਲਾ ਕੇ ਕਿ ਹਿੰਦੁਸਤਾਨ ਦੀ ਲੋਕ ਭੜਕਣ, ਫਿਰ ਦੁਬਾਰਾ ਕੋਈ ਐਸਾ ਦੰਗਾ ਹੋਵੇ, ਫਿਰ ਲੋਕ ਸੜਕਾਂ ਤੇ ਆਣ। ਇਹ ਕੀ ਕੀਤਾ ਜਾ ਰਿਹਾ? ਪਾਕਿਸਤਾਨ ਦੀ ਸਰਕਾਰ ਐਡੀ ਨਿਕੰਮੀ ਸਰਕਾਰ ਹੈ ਕਿ ਆਪਣੀ ਆਵਾਮ ਨੂੰ ਇੱਕ ਸੱਚ ਨਹੀਂ ਦੱਸ ਪਾ ਰਹੀ, ਉੱਥੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਕਿ ਅਸੀਂ ਇੰਡੀਆ ਹਰਾਤਾ। ਲੇਕਿਨ ਸੱਚ ਕੀ ਹੈ ਕਿ ਪਾਕਿਸਤਾਨ ਵਾਲਿਓ, ਤੁਹਾਡੀ ਇੰਡੀਆ ਨੇ ਧੱਜੀਆਂ ਉਡਾਤੀਆਂ, ਧੱਜੀਆਂ। ਰਾਤ ਨੂੰ ਤੁਹਾਨੂੰ ਤਾਰੇ ਦਿਖਾਤੇ, ਦਿਨੇ ਤਾਰੇ। ਜਦੋਂ ਹਿੰਦੁਸਤਾਨ ਦੇ ਲੋਕ ਸੋ ਰਹੇ ਸੀਗੇ ਚੈਨ ਦੀ ਨੀਂਦ, ਔਰ ਉਹ ਸਾਡੇ ਫੌਜੀ ਭਰਾਵਾਂ ਨੇ ਤੁਹਾਡੀਆਂ ਨੀਂਦਰਾਂ ਉਡਾਤੀਆਂ ਸੀ ਪਾਕਿਸਤਾਨ ਦੇ ਵਿੱਚ, ਔਰ ਉਹ ਤੁਹਾਡੇ ਉੱਤੇ ਅਟੈਕ ਕਰਤੇ ਸੀ। ਤੁਸੀਂ ਗੱਲ ਕਰਦੇ ਹੋ ਵੀ ਅਸੀਂ ਹਿੰਦੁਸਤਾਨ ਨੂੰ ਢਾਲਿਆ, ਤੁਸੀਂ ਸਾਰੀ ਜ਼ਿੰਦਗੀ ਹਿੰਦੁਸਤਾਨ ਨੂੰ ਢਾ ਸਕਦੇ, ਤੁਸੀਂ ਹਿੰਦੁਸਤਾਨ ਦੇ ਬਰਾਬਰ ਇੰਨੇ ਕੋ ਵੀ ਨਹੀਂ ਹੈਗੇ। ਜਦੋਂ ਲੜਾਈ ਹੋਈ ਨਾ ਇਕਹੱਤਰ ਦੀ, ਇਹਨਾਂ ਨੇ ਔਰੋਂ ਵੀ ਹਿੰਦੁਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਝੂਠ ਬੋਲਿਆ, ਉਹ ਵੀ ਆਵਾਮ ਨੂੰ ਝੂਠ ਬੋਲਿਆ ਹੋਇਆ। ਕੀ ਦੱਸਿਆ ਹੋਇਆ ਆਵਾਮ ਨੂੰ? ਕਿ ਲੜਾਈ ਅਸੀਂ ਜਿੱਤੇ ਹਾਂ। ਆਵਾਮ ਨੂੰ ਉੱਥੇ ਦੀ ਕੀ ਦੱਸਿਆ ਹੋਇਆ? ਲੜਾਈ ਅਸੀਂ ਜਿੱਤੇ ਹਾਂ। ਹੁਣ ਉਹਦਾ ਵੀ ਸੱਚ ਸੁਣ ਲਓ ਕੀ ਸੀਗਾ। ਤੁਹਾਡੀ ਫੌਜ, ਤੁਹਾਡੀ ਮਿਲਟਰੀ ਫੌਜ ਆਪਣੀ ਵਰਦੀਆਂ ਲਾਹ ਕੇ ਸਾਡੀ ਹਿੰਦੁਸਤਾਨ ਦੀ ਫੌਜ ਅੱਗੇ ਝੁਕੀ ਸੀ।
ਗੋਡਿਆਂ ਗੋਡਿਆਂ ਭਾਰ ਬੈਠੀ ਸੀ, ਗੋਡਿਆਂ ਭਾਰ ਵੀ ਸਾਨੂੰ ਬਖਸ਼ ਦਿਓ, ਅਸੀਂ ਤੁਹਾਡੇ ਨਾਲ ਲੜਨ ਜੋਗੇ ਨਹੀਂ ਹੈਗੇ, ਸਾਡੀ ਔਕਾਤ ਨਹੀਂ ਹੈਗੀ ਤੁਹਾਡੇ ਨਾਲ ਲੜਨ ਜੋਗੀ। ਐਸੇ ਜਵਾਬ ਦਿੱਤੇ ਗਏ ਸੀ ਸਾਡੀ ਫੌਜ ਵੱਲੋਂ, ਐਸੇ ਜਵਾਬ ਦਿੱਤੇ ਗਏ ਸਾਡੀ ਸਰਕਾਰ ਵੱਲੋਂ। ਇਹ ਲੋਕ ਹਰ ਜਗ੍ਹਾ ਮਤਲਬ ਜਦੋਂ ਇਹ ਕੁਝ ਨਹੀਂ ਕਰਨ ਜੋਗੇ ਹੁੰਦੇ, ਇਹ ਸਿਰਫ ਝੂਠ ਬੋਲਦੇ ਆ ਆਪਣੀ ਆਵਾਮ ਨੂੰ। ਉੱਥੇ ਇੱਕ ਝੂਠਾ ਪ੍ਰਚਾਰ ਕਰਦੇ ਆ, ਝੂਠਾ ਪ੍ਰਚਾਰ ਕਰਕੇ ਆਪਣੀ ਕੁਰਸੀ ਨੂੰ ਕੱਦ ਉੱਚਾ ਰੱਖਣ ਲਈ ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ।
ਅੱਛਾ, ਇਹ ਦੱਸੋ ਵੀ ਸੁਮਿਤ ਜੀ, ਆ ਹੁਣ ਜਿੱਦਾਂ ਹੁਣ ਇੱਕ ਪਾਸੇ ਗੱਲ ਕੀਤੀ ਜਾ ਰਹੀ ਹੈ ਵੀ ਸੀਜ਼ ਫਾਇਰ ਦੀ ਗੱਲ ਕੀਤੀ ਜਾ ਰਹੀ ਹੈ ਵੀ ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਅਮਨ ਚਾਹੁੰਦੇ ਹਾਂ, ਸ਼ਾਂਤੀ ਚਾਹੁੰਦੇ ਹਾਂ, ਤੇ ਉਸੇ ਤਰ੍ਹਾਂ ਉਧਰ ਦੂਸਰੇ ਪਾਸੇ ਆਪਾਂ ਗੱਲ ਕਰੀਏ ਤੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਗਾਣੇ ਬਣਾਏ ਜਾ ਰਹੇ ਨੇ, ਇਹ ਸਟੇਜਾਂ ਦੇ ਉੱਤੇ ਗਾਣਿਆਂ ਨੂੰ ਗਾਇਆ ਜਾ ਰਿਹਾ ਆ, ਕਿਉਂਕਿ ਉੱਥੇ ਦੇਖਿਆ ਵੀ ਵੀਡੀਓ ਦੇ ਵਿੱਚ ਕਾਫੀ ਲੋਕ ਅੱਗੇ ਮੂਹਰੇ ਬੈਠੇ ਆ, ਕੀ ਪਾਕਿਸਤਾਨ ਸਰਕਾਰ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੋਊਗਾ ਕਿ ਪਾਕਿਸਤਾਨ ਇਹਨਾਂ ਤੇ ਲਗਾਮ ਨਹੀਂ ਲਗਾ ਸਕਦੀ ਵੀ ਇਹਦੇ ਨਾਲ ਲੋਕ ਭੜਕ ਸਕਦੇ ਆ, ਇੰਡੀਆ ਦੇ ਲੋਕ ਭੜਕ ਸਕਦੇ ਆ ਜਾਂ ਉੱਧਰਲੇ ਲੋਕ ਭੜਕ ਸਕਦੇ ਆ, ਤੇ ਇਹਦੇ ਨਾਲ ਫਿਰ ਹੋਰ ਮਾਹੌਲ ਖਰਾਬ ਹੋਣ ਦੇ ਚਾਂਸ ਨਹੀਂ ਬਣਦੇ?
ਪਾਕਿਸਤਾਨ ਦੀ ਸਰਕਾਰ ਦੀ ਪਹਿਲਾਂ ਤਾਂ ਐਡੀ ਔਕਾਤ ਹੀ ਹੈ ਨਹੀਂ ਗੀ ਕਿ ਉਹ ਆਪਣੀ ਆਵਾਮ ਨੂੰ ਕੁਛ ਸਮਝਾ ਲੇ ਜਾਂ ਉੱਥੇ ਦੀ ਫੌਜ ਨੂੰ ਕੁਛ ਸਮਝਾ ਲੇ। ਉਹ ਤਾਂ ਇੱਕ ਮਿੱਟੀ ਸਰਕਾਰ ਆ, ਉੱਥੇ ਤਾਂ ਫੌਜ ਜੋ ਕਹਿੰਦੀ ਉਹ ਹੁੰਦਾ। ਉਹ ਤਾਂ ਇੱਕ ਮਿੱਟੀ ਆ, ਉਹ ਤਾਂ ਇੱਕ ਕੁਰਸੀ 'ਤੇ ਬੈਠਾ ਨਮੂਨਾ, ਉਹ ਨਮੂਨੇ ਨੂੰ ਜੋ ਫੌਜ ਕਹਿ ਦੇਗੀ ਉਹ ਨਮੂਨੇ ਨੇ ਉਹ ਕਰ ਦੇਣਾ, ਉਹਦੀ ਕੋਈ ਵੈਲਿਊ ਨਹੀਂ ਹੈਗੀ ਨਮੂਨੇ ਦੀ। ਹੁਣ ਗੱਲ ਕੀ ਹੈ, ਇਹ ਲੋਕ ਹੁਣ ਇਹ ਇਹ ਗਾਣਾ ਕੱਢਤਾ, ਇਹ ਕੀ ਕੀਤਾ ਜਾ ਰਿਹਾ ਵੀ ਉੱਥੇ ਆਪਣੇ ਜਿਹੜੇ ਹੈਗੇ ਲੋਕ ਉਹਨਾਂ ਨੂੰ ਉੱਚਾ ਦਿਖਾ ਕੇ ਹਿੰਦੁਸਤਾਨ ਦੇ ਲੋਕਾਂ ਨੂੰ ਨੀਵਾਂ ਦਿਖਾਇਆ ਜਾ ਰਿਹਾ।
ਨੀਵਾਂ ਦਿਖਾਇਆ ਜਾ ਰਿਹਾ।
ਹੁਣ ਗੱਲ ਕੀ ਹੈ, ਜੇ ਅਸੀਂ ਇਹਨਾਂ ਲੋਕਾਂ ਦੀ ਗੱਲ ਕਰੀਏ, ਜਦੋਂ ਤਾਂ ਇਹ ਹੋਇਆ ਆਪਸੀ ਸਮਝੌਤਾ ਵੀ ਅਸੀਂ ਜੰਗ ਨਹੀਂ ਲੜਨਾ ਚਾਹੁੰਦੇ, ਤਾਂ ਹੀ ਸਾਡੀ ਫੌਜ ਨੇ ਭਰੋਸਾ ਨਹੀਂ ਕੀਤਾ ਸੀ, ਤਾਂ ਹੀ ਉਹ ਆਪਣੇ ਉੱਥੇ ਸਰਹੱਦਾਂ 'ਤੇ ਬੈਠੇ ਰਹੇ। ਉਹਨਾਂ ਨੂੰ ਪਤਾ ਸੀ ਇਹ ਖੋਤੀ ਨੇ, ਇਹਨਾਂ ਦਾ ਕੋਈ ਭਰੋਸਾ ਨਹੀਂ, ਇਹਨਾਂ 'ਤੇ ਵਿਸ਼ ਇਹ ਵਿਸ਼ਵਾਸ ਕਰਨ ਜੋਗੇ ਨਹੀਂ ਹੈਗੇ, ਇਹ ਵਿਸ਼ਵਾਸ ਕਰਨ ਲਾਇਕ ਨਹੀਂ ਹੈਗੇ।
ਹਾਂ, ਕਿਉਂਕਿ ਗੱਲ ਸਹੀ ਹੈ ਤੁਹਾਡੀ, ਸੀਜ਼ ਫਾਇਰ ਤੋਂ ਬਾਅਦ ਵੀ ਜਿਹੜੇ ਆ ਜੰਮੂ ਕਸ਼ਮੀਰ ਦੇ ਵਿੱਚ ਵੀ ਹਮਲੇ ਹੋਏ ਸੀਗੇ, ਆਪਣੇ ਉਧਰ ਪੰਜਾਬ ਦੇ ਉੱਤੇ ਵੀ ਕਈ ਅਟੈਕ ਹੋਏ ਸੀਗੇ, ਕਿਉਂਕਿ ਉਹ ਗੱਲ ਸਹੀ ਹੈ ਤੁਹਾਡੀ ਵੀ ਉਹ ਸੀਜ਼ ਫਾਇਰ ਦਾ ਉਹਨਾਂ ਨੇ ਉਲੰਘਣ ਕੀਤਾ।
ਕੀਤਾ ਉਹੀ ਕਹਿ ਰਿਹਾ ਨਾ ਵੀ ਇਹ ਵਿਸ਼ਵਾਸ ਕਰਨ ਜੋਗੇ ਨਹੀਂ ਹੈਗੇ ਇਹ ਲੋਕ। ਸਾਡੀ ਫੌਜ ਅੱਜ ਵੀ ਉੱਥੇ ਬੈਠੀ ਆ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਜਿਹੜੇ ਇਹ ਮੰਚ ਲਗਾ ਕੇ ਉੱਥੇ ਇਹ ਗਾਣੇ ਗਾਏ ਜਾ ਰਹੇ ਆ, ਇਹਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ, ਪਾਕਿਸਤਾਨ ਦੀ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਕਿ ਜਿਹੜਾ ਕੰਮ ਤੁਸੀਂ ਬੰਬਾਂ ਨਾਲ ਨਹੀਂ ਕਰ ਸਕੇ, ਹਿੰਦੁਸਤਾਨ ਦਾ ਤੁਸੀਂ ਬੰਬਾਂ ਨਾਲ ਨਹੀਂ ਕੁਛ ਵਿਗਾੜ ਸਕੇ, ਆ ਗਾਣਿਆਂ ਨਾਲ ਕੀ ਵਿਗਾੜ ਲੋਗੇ? ਪਤਾ ਨਹੀਂ ਆ ਗਾਣੇ ਗਾ ਕੇ ਕੀ ਆਪਣੀ ਆਵਾਮ ਨੂੰ ਖੁਸ਼ ਕਰ ਲਾਂਗੇ। ਇਹ ਕੁਛ ਨਹੀਂ ਹੋਣਾ ਤੁਹਾਡੇ ਕੋਲੋਂ। ਇੱਕ ਸਰਕਾਰ ਉੱਥੇ ਦੀ ਖੋਤੀ ਸਰਕਾਰ ਹੈ ਔਰ ਖੋਤੀ ਹੀ ਰਹਿਣੀ ਆ।
ਅੱਛਾ, ਜਿੱਦਾਂ ਕਈ ਜਿਹੜੇ ਚੈਨਲ ਆ ਬੰਦ ਵੀ ਕਰਤੇ ਸੀ YouTube ਦੇ, ਕਈ ਜਿਹੜੇ ਜਿੱਤੇ ਭੜਕਾਊ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਜਾਂ ਪਾਕਿਸਤਾਨ ਦੀ ਹਿੰਦੁਸਤਾਨ ਬਾਰੇ ਕੁਝ ਮਾੜਾ ਚੰਗਾ ਦੱਸਿਆ ਜਾ ਰਿਹਾ ਸੀਗਾ, ਉਹ ਜਿਹੜੀਆਂ ਸਾਈਟਾਂ ਸੀਗੀਆਂ ਉਹ ਬੰਦ ਕਰ ਦਿੱਤੀ ਗਈਆਂ। ਹਾਲੇ ਵੀ ਕੁਝ ਸਾਈਟਾਂ ਐਸੀਆਂ ਹੈਗੀਆਂ ਨੇ, ਜਿੱਦਾਂ ਹੁਣ ਫੇਸਬੁੱਕ ਦੇ ਉੱਤੇ ਕਈ ਵੀਡੀਓਜ਼ ਹੈਗੀਆਂ ਵਾ, ਇੰਸਟਾ ਦੇ ਉੱਤੇ ਹੈਗੀਆਂ ਆ, ਜਿਹੜੀਆਂ ਭੜਕਾਊ ਉੱਧਰਲੇ ਜਿਹੜੇ ਲੋਕ ਆਵਾਮ ਨੂੰ ਭੜਕਾਇਆ ਜਾ ਰਿਹਾ।
ਬਿਲਕੁਲ, ਕਈ ਵੀਡੀਓ ਐਸੇ ਫੇਸਬੁੱਕ ਆਈਡੀਆਂ, ਇੰਸਟਾਗ੍ਰਾਮ ਆਈਡੀਆਂ ਐਸੀਆਂ ਚੱਲ ਰਹੀਆਂ ਜਿਹੜੀਆਂ ਪਾਕਿਸਤਾਨ ਦੀਆਂ ਵੀਡੀਓ ਇੱਥੇ ਤੱਕ ਆਉਂਦੀਆਂ। ਹੁਣ ਜਿਵੇਂ ਤੁਸੀਂ ਦੇਖੋ, ਐਨ ਆਈ ਏ ਨੇ ਜਿਹੜੇ ਇੱਥੇ ਫੜੇ ਵੀ ਆ ਲੋਕ, ਇੰਡੀਆ ਦੇ ਵਿੱਚ ਫੜੇ ਵੀ ਆ, ਜਿਹੜੇ ਪਾਕਿਸਤਾਨ ਦੀ ਜਾਸੂਸੀ ਕਰਦੇ ਸੀਗੇ, I S S I ਦੀ ਜਾਸੂਸੀ ਕਰਦੇ ਸੀਗੇ ਲੋਕ, ਉਹ ਫੜੇ ਵੀ ਆ। ਉਹੀ ਉਹ ਆਈਡੀਆਂ ਕਿਤੇ ਨਾ ਕਿਤੇ ਸਾਰੀਆਂ ਅਟੈਚ ਸੀਗੀਆਂ, ਜਿਹੜੀਆਂ ਹਿੰਦੁਸਤਾਨ ਦੇ ਵਿੱਚ ਉਹਨਾਂ ਦੀਆਂ ਵੀਡੀਓ ਆ ਜਾਂਦੀਆਂ ਸੀ। ਲੇਕਿਨ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲਿੱਤਾ। ਜਿਹੜੀਆਂ ਮੇਨ ਮੇਨ ਲੋਕ ਸੀ ਉੱਥੇ ਦੇ, ਜਿਹੜੇ ਹਿੰਦੁਸਤਾਨ ਦੇ ਖਿਲਾਫ ਬੋਲਦੇ ਸੀਗੇ, ਹਿੰਦੁਸਤਾਨ ਦੇ ਖਿਲਾਫ ਗਲਤ ਪ੍ਰਚਾਰ ਕਰਦੇ ਸੀ, ਭੜਕਾਊ ਭਾਸ਼ਣ ਕਰਦੇ ਸੀਗੇ, ਉਹਨਾਂ ਦੀ ਆਈਡੀਆਂ ਬਿਲਕੁਲ ਉਹਨਾਂ ਨੇ ਬਲੋਕ ਕੀਤੀਆਂ, ਇੱਥੇ ਬੈਨ ਕੀਤੀਆਂ, ਉਹਨਾਂ ਨੂੰ ਬੈਨ ਕੀਤਾ। ਬਾਕੀ ਵੀ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਕੋਈ ਐਸੀ ਆਈਡੀ ਆ ਰਹੀ ਹੈ, ਜਿਵੇਂ ਇਹ ਗਾਣੇ ਆ ਰਹੇ ਆ, ਜੋ ਵੀ ਇਹ ਆਈਡੀਆ ਤੋਂ ਆ ਰਹੇ ਆ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ, ਉਹਨਾਂ ਨੂੰ ਵੀ ਬੈਨ ਕੀਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕਿਉਂਕਿ ਗੁੱਸਾ ਹਰ ਇੱਕ ਹਿੰਦੂ ਹੋਵੇ ਚਾਹੇ ਸਿੱਖ ਹੋਵੇ, ਹਰ ਇੱਕ ਦੇ ਮਨ ਦੇ ਵਿੱਚ ਹੈਗਾ, ਕਿਉਂਕਿ ਆਪਣੇ ਦੇਸ਼ ਦੇ ਪ੍ਰਤੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਅ, ਭੜਕਾਊ ਗੀਤ ਹੈਗਾ ਜਾਂ ਅ, ਨਿੰਦਨੀय ਗੀਤ ਹੈਗਾ, ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਸ਼ ਦੇ ਵਿੱਚ ਕੋਈ ਵੀ ਰਹਿੰਦਾ, ਸਾਰੇ ਮਿਲ ਜੁਲ ਕੇ ਰਹਿੰਦੇ ਨੇ ਤੇ ਕੋਈ ਵੀ ਨਹੀਂ ਚਾਹੁੰਦਾ ਵੀ ਜਿਹੜਾ ਮਾਹੌਲ ਨੂੰ ਖਰਾਬ ਕੀਤਾ ਜਾਵੇ। ਸੋ ਪਾਕਿਸਤਾਨ ਦੀ ਸਰਕਾਰ ਆਪਣੀ ਆਵਾਮ ਨੂੰ ਰੋਕਣਾ ਚਾਹੀਦਾ ਸੀਗਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਗੀਤ ਹੈਗੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਲੋਕਾਂ ਨੂੰ ਭੜਕਾ ਸਕਦੇ ਆ ਤੇ ਫਿਰ ਇੱਧਰਲਾ ਵੀ ਜਵਾਬ ਜਿਹੜੇ ਸਾਡੇ ਲੋਕ ਬੈਠੇ ਨੇ ਅ, ਮੀ- ਆਪਣਾ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ, ਉਹ ਆਪਣਾ ਜਵਾਬ ਦੇਣਗੇ ਤੇ ਇਹ ਹੁਣ ਸੋਸ਼ਲ ਜਿਹੜੀ ਹੈਗੀ ਆ ਵਾਰ ਵੀ ਲੱਗ ਸਕਦੀ ਹੈ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਹੈ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮਈ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.